ਲੋੜ ਆ, ਜਿਹਦਾ ਬਿਲਕੁਲ ਹੀ ਜਿਹਦਾ ਮਤਲਬ ਘਰ ਵੀ ਗਿਰ ਗਿਆ, ਕੋਈ ਹੋਰ ਵੀ ਕੋਈ ਸਾਧਨ ਨਹੀਂ ਹੈ, ਲੋੜਵੰਦ ਤੱਕ ਪਹੁੰਚ ਜੇ, ਤੇ ਉਹ ਕੰਮ ਅਸੀਂ ਕਰ ਰਹੇ ਹਾਂ ਜੀ। ਅ, ਰੰਧਾਵਾ ਸਾਹਿਬ ਨੇ, ਸਾਡੇ ਸਿਵਲ ਸਰਜਨ ਨਾਲ, ਜ਼ਿਲ੍ਹਾ ਪ੍ਰਸ਼ਾਸਨ ਹੈ, ਐਸ ਡੀ ਐਮ ਹੈ। ਸੋ ਅਸੀਂ ਜਿਹੜੇ ਬੈਨੀਫਿਸ਼ਰੀ ਹੈ, ਜਿਹੜੇ ਜੈਨੂਅਨ ਹੈ, ਜਿਹਨਾਂ ਨੂੰ ਲੋੜ ਹੈ, ਉਹ ਆਇਡੈਂਟੀਫਾਈ ਕਰਕੇ ਅਸੀਂ ਜਿਹੜੇ ਹੈਗੇ ਆ ਉਹ ਅਸੀਂ ਲਿਸਟ ਵੀ ਜਾਰੀ ਕਰ ਦਾਂਗੇ। ਤੇ ਮੇਰੀ ਬੇਨਤੀ ਹੈ ਕਿ ਤੁਸੀਂ ਉਹਨਾਂ ਨੂੰ ਅ, ਵੈਸੇ ਤਾਂ ਖੁਦ ਜੇ ਕੋਈ ਤੁਹਾਡੇ ਵਿੱਚੋਂ ਆ ਸਕਦਾ ਜਾਂ ਤੁਹਾਡੇ ਬਿਹਾਫ 'ਤੇ ਕੋਈ ਆ ਸਕਦਾ, ਵੀ ਉੱਥੇ ਜਾ ਕੇ ਦੇਖ ਕੇ ਹਾਲਾਤ ਫਿਰ ਦਿਓ ਉਹਨਾਂ ਨੂੰ, ਉਹਦੇ ਵਿੱਚ ਕੋਈ ਗੜਬੜ ਨਹੀਂ ਹੋ ਸਕਦੀ। ਤੇ ਕਈ ਵਾਰੀ ਹੋਲਡਿੰਗ ਹੋ ਜਾਂਦੀ ਹੈ, ਕੁਛ ਹੋ ਜਾਂਦਾ ਇਹੋ ਜਿਹੇ ਹਾਲਾਤ ਦੇ ਵਿੱਚ। ਤੇ ਇਹ ਬੈਸਟ ਤਰੀਕਾ ਤਾਂ ਇਹੀ ਹੈ ਜੀ ਵੀ ਆਪਣੇ ਹੱਥਾਂ ਨਾਲ ਜਾ ਕੇ ਦੇ ਕੇ ਆਓ। ਤੇ ਬਾਕੀ ਅਸੀਂ ਇੰਨੀ ਕੁ ਸੇਵਾ ਅਸੀਂ ਕਰਨ ਨੂੰ ਤਿਆਰ ਹੈ ਵੀ ਅਸੀਂ ਤੁਹਾਨੂੰ ਬੈਨੀਫਿਸ਼ਰੀ ਆਇਡੈਂਟੀਫਾਈ ਕਰਕੇ ਦੇ ਦਾਂਗੇ, ਤੁਸੀਂ ਸਿੱਧਾ ਉੱਥੋਂ ਜਿੱਥੇ ਵੀ ਹੈਗੇ ਉੱਥੋਂ ਉਹਨਾਂ ਦੇ ਖਾਤੇ 'ਚ ਪਾ ਦਿਓ, ਆਉਣ ਦੀ ਵੀ ਲੋੜ ਨਹੀਂ ਹੈ। ਠੀਕ ਹੈ, ਸਾਨੂੰ ਕੰਟੈਕਟ ਕਰੋਗੇ ਤੁਸੀਂ, ਸਿਵਲ ਸਰਜਨ ਨੂੰ ਕੰਟੈਕਟ ਕਰੋਗੇ, ਐਮ ਐਲ ਏ ਸਾਹਿਬ ਨੂੰ ਕਰੋਗੇ, ਸ ਮੇਰੇ ਆਫਿਸ ਨੂੰ ਕਰੋਗੇ, ਤੇ ਅਸੀਂ ਇਹ ਵਾਲੀ ਮਦਦ ਕਰ ਦਾਂਗੇ। ਤੇ ਅਸੀਂ ਮੈਡੀਕਲ ਏਡ ਵੀ ਹਰ ਪ- ਪਿੰਡ ਵਿੱਚ ਪਹੁੰਚਾ ਰਹੇ ਹਾਂ ਜੀ, ਸਫਾਈ ਦਾ ਅ, ਉਚੇਚਾ ਬੰਦੋਬਸਤ ਕਰ ਰਹੇ ਹਾਂ, ਪੀਣ ਵਾਲੇ ਸਾਫ਼ ਪਾਣੀ ਦਾ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਹੋਰ ਵੀ ਜਿਹੜੇ ਹੈਗੇ ਫੈਸਲੇ ਕੀਤੇ ਆ ਵੀ ਖਰਾਬਾ ਵਧਾ ਕੇ ਇਹਨਾਂ ਨੂੰ ਪੰਦਰਾਂ ਤੋਂ ਵੀਹ ਹਜ਼ਾਰ ਜਿਹੜਾ ਦਿੱਤਾ ਜਾਵੇ। ਜਿਹੜਾ ਇਹਨਾਂ ਦਾ ਪਸ਼ੂ ਧਨ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ, ਉਹ ਸਰਕਾਰੀ ਤੌਰ 'ਤੇ ਵੀ ਮਦਦ ਆਊਗੀ ਜੀ, ਉਹ ਪੂਰੀ ਆਏਗੀ ਸਰਵੇ ਕਰਕੇ। ਉਹ ਜਿੰਨਾ ਵੀ ਇੱਕ ਲੱਖ ਵੀਹ ਹਜ਼ਾਰ ਜੇ ਪੂਰਾ ਡੈਮੇਜ ਦਾ ਜਾਂ ਜਿੰਨਾ ਵੀ ਪਾਰਸ਼ਲੀ ਡੈਮੇਜ ਉਹਦੇ ਵਿੱਚ ਉਹ ਪੂਰੇ ਪੈਸੇ ਆਉਣਗੇ, ਉਹਦੇ ਨਾਲ ਬੰਦਾ ਆਪਣਾ ਮਕਾਨ ਬਣਾ ਸਕੇਗਾ, ਸਮਾਨ ਖਰੀਦ ਸਕੇਗਾ, ਖਰਾਬੇ ਦੀ ਉਹ- ਉਹਦੀ ਵੀ ਮਦਦ ਕਰਾਂਗੇ। ਤੇ ਇਸ ਤੋਂ ਸਿਵਾਏ ਬਹੁਤ ਸਾਰੀਆਂ ਐਨ ਜੀ ਓ ਜਿਹੜੀਆਂ ਹੈਗੀਆਂ, ਉਹ ਭਾਂਡੇ, ਅ, ਬਿਸਤਰੇ, ਮੇਜ਼, ਕੁਰਸੀ, ਹੋਰ ਜਿਹੜਾ ਸਾਰਾ ਸਮਾਨ ਹੈ ਉਹ ਵੀ ਜਿਹੜੀ ਅ, ਜੋ ਐਮ ਐਲ ਏ ਸਾਹਿਬ ਕਹਿਣਗੇ ਉਹ ਵੀ ਅਸੀਂ ਜਿਹੜਾ ਹੈਗਾ ਜਿਹੜਾ ਸਮਾਨ ਹੈ ਸਾਰਾ ਉਹ ਵੀ ਭਿਜਵਾ ਦਾਂਗੇ। ਮੱਛਰਦਾਨੀਆਂ, ਹੋਰ ਜਿਹੜਾ ਇਹਨਾਂ ਨੂੰ ਹਰ ਬਿਮਾਰੀ ਤੋਂ ਹਰ ਸੰਭਵ ਕੋਸ਼ਿਸ਼ ਕਰਾਂਗੇ ਜੀ। ਇਹ ਇਸ ਵੇਲੇ ਸਾਰਾ ਪੰਜਾਬ, ਜਿੰਨੇ ਵੀ ਪੰਜਾਬੀ ਆ ਦੇਸ਼ ਵਿਦੇਸ਼ 'ਚ ਰਹਿੰਦੇ ਇਹਨਾਂ ਦੇ, ਉਹ ਇਹਨਾਂ ਦੇ ਨਾਲ ਹੈ। ਠੀਕ ਹੈ ਜੀ, ਇਹਨੂੰ ਤੁਸੀਂ ਆਪਣੇ ਖਾਤੇ 'ਚ ਪਾ ਕੇ ਆਪਣਾ ਖਾਤੇ ਖਰਚ ਆਓ ਡਾਕਟਰ ਸਾਹਿਬ, ਆ ਦੇਖੋ ਡਾਕਟਰ ਸਾਹਿਬ ਆਏ ਆ ਜੀ ਦੀਨਾ ਨਗਰ ਤੋਂ, ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ।
ਸਰ, ਇੱਕ ਸਨੈਪ ਕਰ ਲਈ ਜੀ, ਚੈੱਕ ਕਰ ਲੈਂਦੇ ਜੀ।
ਆ ਜਾਓ ਜੀ ਡਾਕਟਰ ਕਲੇਸ਼, ਆਓ।
ਹਾਂਜੀ, ਚਾਰ ਚੱਕ ਲੈ ਆਓ ਤੁਸੀਂ।
ਪੰਜ ਚਾਰ ਚਾਰ।
ਹਾਂਜੀ, ਇਹ ਵੀ ਚਾਰ ਚੱਕ ਲੈ ਕੇ ਆਏ ਆ ਜੀ।
ਆ ਜਾਓ ਜੀ, ਆ ਜਾਓ।
ਇੱਦਾਂ ਆ ਰਹੀ ਹੈ, ਸਾਰੇ ਦਾਨੀ ਸੱਜਣ ਆ ਗਏ ਜੀ ਆਪਣੇ।
ਡਾਕਟਰ ਕਲੇਰ ਜੀ, ਡਾਕਟਰ ਢਿੱਲ- ਡਾਕਟਰ ਸਰ, ਡਾਕਟਰ ਢਿੱਲੋਂ, ਇਹ ਡਾਕਟਰ ਦਿਓਲ ਹੈ ਜੀ।
ਆ ਜਾਓ, ਆ- ਅੱਗੇ ਆਓ ਜੀ। ਮਹਿਬੂਬ ਮਸੀਹ ਜੀ, ਆਓ ਜੀ ਡਾਕਟਰ ਸਾਹਿਬ।
ਇਸ ਇਸੇ ਇਲਾਕੇ ਦੇ ਨੇ ਜੀ, ਇਹਨਾਂ ਨੇ ਫਿਫਟੀ ਪਰਸੈਂਟ ਦਿੱਤਾ ਜੀ।
ਅੱਛਾ, ਵੈਰੀ ਗੁੱਡ ਜੀ, ਬਹੁਤ ਅੱਛਾ। ਆ ਜਾਓ ਮਹਿਬੂਬ ਕੋਟ।
ਆ ਜਾਓ ਸਰ ਇੱਧਰ।